ਫਿਰੋਜ਼ਪੁਰ ਦੇ ਮੇਨ ਬਾਜ਼ਾਰ ਵਿੱਚ ਉਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦ ਇੱਥੇ ਇੱਕ ਕਾਸਮੈਟਿਕ ਦੀ ਦੁਕਾਨ ਦੇ ਅੰਦਰ ਸੀਸੀਟੀਵੀ ਕੈਮਰੇ ਨੂੰ ਲੈ ਕੇ ਵਿਵਾਦ ਹੋ ਗਿਆ। ਇਸ ਸੰਬੰਧੀ ਚਮਕੌਰ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਉਸ ਦੀ ਭਤੀਜੀ, ਜੋ ਕਿ ਵਿਦੇਸ਼ ਚੋਂ ਆਈ ਹੈ, ਉਸ ਦਾ ਵਿਆਹ ਹੈ, ਜਿਸ ਦੇ ਲਈ ਉਹ ਇੱਥੋਂ ਸ਼ੋਪਿੰਗ ਕਰਨ ਆਈ ਸੀ। ਪਰ ਜਦੋਂ ਉਸ ਨੇ Try Room ਵਿੱਚ ਜਾ ਕੇ ਵੇਖਿਆ ਤਾਂ Try Room ਵਿੱਚ ਕੈਮਰਾ ਲੱਗਾ ਹੋਇਆ ਸੀ, ਜਿਸ ਬਾਰੇ ਉਹਨਾਂ ਨੇ ਦੁਕਾਨਦਾਰ ਨੂੰ ਪੁੱਛਿਆ ਤਾਂ ਉਹਨਾਂ ਵੱਲੋਂ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਮੇਰਾ ਨਾਮ ਚਮਕੌਰ ਸਿੰਘ ਹੈ ਤੇ ਇਹ ਜੋ ਮਤਲਬ ਕਿ ਤੁਹਾਨੂੰ ਸਾਰੇ ਤੁਸੀਂ ਦੇਖ ਰਹੇ ਹੋ ਅੱਜ ਫਿਰੋਜ਼ਪੁਰ ਦੇ ਵਿੱਚ ਕੀ ਘਟਨਾ ਹੋਈ ਹੈ ਦਿੱਲੀ ਗੇਟ ਦੇ ਵਿੱਚ, ਇਹ ਮਸਲਾ ਹੀ ਮੇਰੀ ਭਤੀਜੀ ਦਾ ਹੈ ਤੇ ਮੈਂ ਉਹਦਾ ਚਾਚਾ ਆ। ਭਤੀਜੀ ਮੇਰੀ ਐਨ ਆਰ ਆਈ ਆ, ਕੈਨੇਡਾ ਤੋਂ ਆਈ ਹੋਈ ਆ ਉਹ, ਤੇ ਸ਼ੋਪਿੰਗ ਕਰਨ ਗਈ ਸੀ। ਉਸ ਬਾਰੇ ਸਾਰਾ ਵੀ ਅਸੀਂ ਦੱਸਣਾ ਚਾਹੁੰਦੇ ਵੀ ਆਪਣੇ ਵੱਲੋਂ ਪਰਿਵਾਰ ਵੱਲੋਂ ਕਲੈਰੀਫਾਈ ਵੀ ਕਰਨਾ ਚਾਹੁੰਦੇ ਆ। ਤੇ ਉਹਦਾ ਨਾ ਵਿਚਾਰੀ ਦਾ ਵੀ ਜਿੱਦਾਂ ਹੁਣ ਵਿਆਹ ਰੱਖਿਆ ਸੀ ਵੀ ਜੋ ਵੀ ਆ ਸੱਚ ਬੋਲ ਰਹੇ, ਗੁਰੂ ਸਾਹਿਬ ਦਾ ਪ੍ਰਕਾਸ਼ ਸਾਡੇ ਘਰੇ ਹੋਇਆ ਹੋਇਆ ਆ। ਅੱਜ ਅਖੰਡ ਪਾਠ ਸਾਹਿਬ ਦਾ ਸੈਕਿੰਡ ਡੇ ਆ, ਕੱਲ੍ਹ ਨੂੰ ਚਲੋ ਭੋਗ ਪੈਣੇ ਆ ਤੇ ਉਸ ਚੀਜ਼ ਦਾ ਜੋ ਵੀ ਆ ਗੁਰੂ ਸਾਹਿਬ ਦੀ ਹਾਜ਼ਰੀ 'ਚ। ਤੇ ਮੈਂ ਆਪ ਵੀ ਇੱਕ ਐਨ ਆਰ ਆਈ ਹੈਗਾ ਆ ਤੇ ਅਸੀਂ ਇਸ ਵੀ ਆਏ ਆ, ਇਸ ਖੁਸ਼ੀ ਦੇ ਮੌਕੇ ਤੇ ਆਏ ਸੀਗੇ ਸਾਰੇ ਬਾਹਰੋਂ ਕੈਨੇਡਾ ਤੋਂ। ਉਹ ਦਿੱਲੀ ਗੇਟ ਉੱਥੇ ਵੀ ਕੋਸਮੈਟਿਕ ਦੁਕਾਨ ਸੀਗੀ, ਉੱਥੇ ਵੀ ਕੱਪੜੇ ਵਗੈਰਾ ਲੈਣ ਗਏ ਆਪਣੀ ਫਰੈਂਡ ਦੇ ਨਾਲ। ਵੀ ਸ਼ੋਪ ਤੇ ਉੱਥੇ ਗਈ ਉਹ ਕੱਪੜੇ ਲੈਣ ਤੇ ਉੱਥੇ ਅੰਕਲ ਸੀਗੇ ਤੇ ਇੱਕ ਉਹਨਾਂ ਦਾ ਉੱਥੇ ਬੇਟਾ ਸੀ ਤੇ ਇਹਨੇ ਉੱਥੇ ਜਾ ਕੇ ਕਿਹਾ ਵੀ ਇਹੀ ਕੱਪੜੇ ਵਗੈਰਾ ਚੇਂਜ ਕਰਨੇ ਆ, ਵੀ ਕੱਪੜੇ ਵਗੈਰਾ ਲੈਣੇ ਆ ਤੇ ਸਾਨੂੰ ਮਤਲਬ ਕਿ ਵੀ ਦਿਖਾਓ ਸ਼ੋਪਿੰਗ 'ਚ ਕੀ ਵੀ ਦੁਕਾਨ 'ਚ ਕੀ ਸਮਾਨ ਹੈਗਾ। ਚਲੋ ਉਹਨਾਂ ਨੇ ਕੱਪੜੇ ਦਿਖਾਏ ਤੇ ਉਹਨਾਂ ਨੇ ਵੀ ਚਲੋ ਬੜੀ ਖੁਸ਼ੀ ਨਾਲ ਇੱਥੇ ਕੁੜੀ ਸਾਡੀ ਆਈ ਤੇ ਜੋ ਵੀ ਮੈਂ ਕਹਿੰਦਾ ਅੱਜ ਜੋ ਕੁਝ ਵੀ ਮੇਰੀ ਭਤੀਜੀ ਨਾਲ ਹੋਇਆ ਫਿਰੋਜ਼ਪੁਰ ਦੇ ਬਾਜ਼ਾਰ ਵਿੱਚ ਹੋਇਆ ਨਾ, ਉਹ ਹਰ ਇਨਸਾਨ ਦਾ ਨਾ ਦਿਲ ਮਤਲਬ ਕਿ ਰਵਾ ਦੇਗਾ ਜੋ ਉਹਦੇ ਨਾਲ ਹੋਇਆ। ਉਹ ਜਦੋਂ ਦੁਕਾਨਦਾਰ ਦੇ ਕੋਲ ਉਹਨੇ ਵੀ ਚਲੋ ਕੱਪੜੇ ਵਗੈਰਾ ਦੇਖੇ ਤੇ ਦੁਕਾਨਦਾਰ ਨੇ ਉਹਨੂੰ ਆਪ ਕਿਹਾ ਵੀ ਸਾਡੇ ਇੱਥੇ ਇੱਕ ਚੇਂਜਿੰਗ ਰੂਮ ਹੈਗਾ, ਤੂੰ ਉੱਥੇ ਕੱਪੜੇ ਚੇਂਜ ਕਰ ਲਾ ਵੀ ਜੇ ਤੂੰ ਟਰਾਈ ਕਰਨਾ ਚਾਹੁੰਦੀ ਆ ਤਾਂ ਕੱਪੜੇ। ਤੇ ਦੁਕਾਨਦਾਰ ਨੂੰ ਆਪ ਹੀ ਪਿੱਛੇ ਲੈ ਕੇ ਗਿਆ ਹਾਲ ਦੇ ਵਿੱਚ ਤੇ ਚਲੋ ਕਹਿੰਦੀ ਮੈਂ ਟਰਾਈ ਕਰ ਲੈਂਦੀ ਆ ਕੱਪੜੇ। ਤੇ ਜਦੋਂ ਕੁੜੀ ਗਈ ਏ, ਇਹਨੇ ਜਦੋਂ ਕੱਪੜੇ ਅੱਧੇ ਟਰਾਈ ਕਰ ਲਏ, ਇਹਨੇ ਨੋਟਿਸ ਕੀਤਾ ਵੀ ਇਹਦੇ ਸਿਰ ਤੇ ਸੀਸੀਟੀਵੀ ਕੈਮਰਾ ਲੱਗਾ ਹੋਇਆ। ਤੇ ਉੱਥੇ ਭਤੀਜੀ ਮੇਰੀ ਬਹੁਤ ਜ਼ਿਆਦਾ ਸਹਿਮ ਗਈ, ਡਰ ਗਈ ਤੇ ਜਿਹਦੇ ਕਰਕੇ ਦਬਾ ਦਬ ਮਤਲਬ ਕਿ ਇਹਨੇ ਬਾਹਰ ਆ ਕੇ ਜਦੋਂ ਪੁੱਛਿਆ ਵੀ ਇੱਥੇ ਤਾਂ ਤੁਹਾਡੇ ਚੇਂਜਿੰਗ ਰੂਮ Try Room ਦੇ ਵਿੱਚ ਕੈਮਰਾ ਲੱਗਾ ਹੋਇਆ, ਤੇ ਉਹ ਅੱਗੋਂ ਬੋਲੇ ਜੀ ਕੈਮਰਾ ਚੱਲਦਾ ਨਹੀਂ। ਤੇ ਨਾਲ ਇਹਦੀ ਫਰੈਂਡ ਸੀ, ਇਹ ਦੋਵੇਂ ਬਹੁਤ ਜ਼ਿਆਦੀਆਂ ਸਹਿਮ ਗਈਆਂ ਵੀ ਇਹ ਵੀ ਜੋ ਤੁਸੀਂ ਕੈਮਰਾ ਸਾਨੂੰ ਵੀਡੀਓ ਦਿਖਾਓ ਵੀ ਇਹ ਇੱਕ ਸਾਡੀ ਇੱਜ਼ਤ ਦੀ ਗੱਲ ਹੈ। ਉਹ ਕਹਿੰਦੇ ਨਹੀਂ ਇਹ ਕੁਛ ਨਹੀਂ, ਇਹ ਕੈਮਰਾ ਨਹੀਂ ਚੱਲਦਾ, ਜੇ ਵੀਡੀਓ ਬਣੀ ਵੀ ਹੋਏਗੀ ਇਹ ਇਹ ਰਿਲੀਜ਼ ਨਹੀਂ ਕਰਦੇ। ਵੀ ਉਹ ਸ਼ੋਪਕੀਪਰ ਦਾ ਜਿਹੜਾ ਫਾਦਰ ਸੀ ਉਹਨੇ ਇਹ ਵੀ ਚੀਜ਼ ਕਹੀ, ਜਿਹਦੇ ਕਰਕੇ ਵਿਚਾਰੀ ਉੱਥੇ ਰੋ ਪਈ ਤੇ ਬੜੀ ਜ਼ਿਆਦਾ ਸਹਿਮ ਗਈ। ਤੇ ਇਸ ਤੋਂ ਬਾਅਦ ਉਹਦੇ ਮੁੰਡੇ ਨੇ ਇਹਨੂੰ ਕੁੜੀ ਨੂੰ ਕਿਹਾ ਵੀ ਤੂੰ ਸ਼ੋਪ ਤੋਂ ਬਾਹਰ ਚਲੀ ਆ।
ਤੇ ਇਹ ਕਹਿੰਦੀ ਮੈਂ ਸ਼ੋਪ ਤੋਂ ਬਾਹਰ ਨਹੀਂ ਜਾਣਾ, ਵੀ ਜੋ ਵੀ ਤੁਸੀਂ ਅੱਜ ਇੱਥੇ ਹੋਇਆ ਮੈਨੂੰ, ਮੈਂ ਬਹੁਤ ਜ਼ਿਆਦਾ ਡਰ ਗਈ ਹੋਈ ਹਾਂ ਤੇ ਇਸ ਕਰਕੇ ਮੈਨੂੰ ਤੁਸੀਂ ਇਹ ਵੀਡੀਓ ਦਿਖਾਓ। ਤੇ ਉਹ ਕਹਿੰਦੇ ਵੀ ਇਹ ਕੋਈ ਵੀਡੀਓ ਨਹੀਂ ਹੈਗੀ। ਤੇ ਇਹਨੇ ਆਪਣੇ ਬ੍ਰਦਰ ਨੂੰ ਘਰੇ ਜਦੋਂ ਫੋਨ ਕੀਤਾ, ਸਾਰੇ ਪਰਿਵਾਰ ਨੂੰ, ਸਾਰਾ ਪਰਿਵਾਰ ਗਿਆ ਉੱਥੇ। ਤੇ ਚਲੋ ਉੱਥੇ ਗਏ ਆ, ਜਾਂਦਿਆਂ ਨਾਲ ਦੁਕਾਨਦਾਰ ਵੀ ਵੀ ਫੈਮਿਲੀ ਦੇ ਵੀ ਗਲ ਪਏ ਆ ਸਾਰੇ, ਤੇ ਜਿਹਦੇ ਕਰਕੇ ਡਿਫੈਂਸ ਕਰਕੇ ਅੱਗੋਂ ਪਰਿਵਾਰ ਨੇ ਵੀ ਮਤਲਬ ਕਿ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਭਤੀਜੀ ਮੇਰੀ ਤੇ ਧੱਕੇ ਵੀ ਮਾਰ ਰਿਹਾ ਦੁਕਾਨਦਾਰ, ਅੱਗੋਂ ਉਹਨੂੰ ਕਹਿ ਰਿਹਾ ਹੁਣ ਤੂੰ ਬੋਲਦੀ ਨਹੀਂ, ਹੁਣ ਤੂੰ ਬੋਲ। ਤੇ ਹੁਣ ਜੋ ਸਾਰਾ ਮਸਲਾ ਹੈ ਮਤਲਬ ਕਿ ਇੱਥੋਂ ਤੱਕ ਪਹੁੰਚ ਗਿਆ ਵੀ ਮੀਡੀਆ ਹੋ ਗਿਆ, ਸਾਰਾ ਬਾਜ਼ਾਰ ਹੋ ਗਿਆ, ਉਹ ਉਹਨਾਂ ਦਾ ਸਾਥ ਦੇ ਰਿਹਾ ਵੀ ਜਿਹੜੀ ਇੱਕ ਸਾਡੀ ਧੀ ਹੈ, ਇੱਕ ਕੁੜੀ ਦੀ ਇੱਜ਼ਤ ਸਮਾਜ, ਮੈਂ ਇੰਨਾ ਵੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਵੀ ਸਾਡੀ ਭਤੀਜੀ ਦੇ ਨਾਲ, ਇੱਕ ਇੱਕ ਕੁੜੀ ਦੀ ਇੱਜ਼ਤ ਦੇ ਨਾਲ ਵੀ ਸਾਰਾ ਸਮਾਜ ਸਾਈਡ ਤੋਂ ਹੋ ਕੇ ਇੱਕ ਕੈਮਰਾ ਬਣ ਰਿਹਾ। ਸਿਰਫ ਕੁੜੀ ਨੇ ਇੰਨਾ ਹੀ ਪੁੱਛਿਆ ਵੀ ਵੀ ਇਹ ਕੀ ਹੋ ਰਿਹਾ, ਵੀ ਕਿਉਂ ਤੁਸੀਂ ਇਹ ਚੀਜ਼ ਕਰ ਰਹੇ। ਉਹ ਕੁੜੀ ਇੰਨੀ ਕੁ ਜ਼ਿਆਦਾ ਡਰੀ ਹੋਈ ਆ, ਉਹ ਕਮਰਾ ਬੰਦ ਕਰਕੇ ਕੁੜੀ ਸਾਡੀ ਬੈਠੀ ਆ ਬਾਈ। ਬੱਚੇ ਜਾਂਦੇ ਬਾਹਰ ਤਰੱਕੀਆਂ ਕਰਨ ਜਾਂਦੇ, ਮਹਾਰਾਜ ਸਾਰਿਆਂ ਨੂੰ ਕਰੇ, ਪਰ ਕੁੜੀ ਵਿਚਾਰੀ ਇੰਨੀ ਸਹਿਮੀ ਵੀ ਸਾਡਾ ਪਰਿਵਾਰ ਸਾਰਾ ਇਸ ਟਾਈਮ ਸਦਮੇ 'ਚ ਚਲਾ ਗਿਆ। ਵੀ ਇਹ ਚੀਜ਼ਾਂ ਜੋ ਵੀ ਗਲਤ ਹੈ ਫਿਰੋਜ਼ਪੁਰ ਪ੍ਰਸ਼ਾਸਨ ਲਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, Firozpur S S P N R I cell, ਵੀ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ, ਇਹਦੇ ਨਾਲ ਸਾਰਾ ਬਾਜ਼ਾਰ, ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਇੰਨੇ ਤਾਂ ਫਿਰੋਜ਼ਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਇੱਜ਼ਤਾਂ ਦਾ ਕੋ ਕੁੜੀਆਂ ਦੀ ਇੱਜ਼ਤਾਂ ਦਾ ਕੋਈ ਸਤਿਕਾਰ ਨਹੀਂ ਹੈਗਾ, ਵੀ ਜਿੱਥੇ ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ, ਤੁਸੀਂ ਦੇਖ ਲਓ ਸਾਰਾ ਪਰਿਵਾਰ ਮੰਜਿਆਂ ਤੇ ਬੈਠਾ ਜਿਵੇਂ ਇੱਥੇ ਕੋਈ ਮਾਤਮ ਛਾਇਆ ਹੁੰਦਾ। ਸੋ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਦੁਕਾਨਦਾਰ ਵੀ ਜਿੰਨੇ ਵੀ ਪੀੜਤ ਪਰਿਵਾਰ ਨਾਲ ਖੜਨ, ਠੀਕ ਹੈ, ਇਸ ਚੀਜ਼ ਦਾ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ, ਜੋ ਕਿ ਅਸੀਂ ਉਹਦੀ ਭਤੀਜੀ ਨੂੰ ਅਸੀਂ ਹੌਸਲਾ ਦੇ ਸਕੀਏ ਵੀ ਪਰਸੋਂ ਚੌਥੇ ਦੀ ਬਰਾਤ ਅਸੀਂ ਕੁੜੀ ਨੂੰ ਉਹਦੇ ਘਰ ਸੁੱਖੀ ਸਾਂਦੀ ਵੀ ਭੇਜ ਸਕੀਏ। ਸੋ ਇਹੀ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਵੀ ਫੈਸਲਾ ਪ੍ਰਸ਼ਾਸਨ ਹੋ ਗਿਆ, Punjab ਪੁਲਿਸ ਹੋ ਗਏ, ਉਹਦਾ ਇੱਕ ਬੱਚੀ ਸਮਝ ਕੇ ਕਰਨੀ ਨਹੀਂ। ਬੱਚਾ ਬੜੀ ਐਕਸਾਈਟਮੈਂਟ ਨਾਲ ਬਾਹਰੋਂ ਆਇਆ, ਵਿਆਹ ਕਰਾਉਣ ਆਇਆ, ਜੋ ਵੀ ਇਹਦੇ ਨਾਲ ਹੋਇਆ ਬੜਾ ਧੱਕਾ ਹੋਇਆ ਸਾਡੇ ਨਾਲ ਹੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹ ਕੋਈ ਦੁਕਾਨ ਦੇ ਵਿੱਚ ਕੋਈ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਲਈ, ਉਹਨਾਂ ਦੇ ਮਗਰ ਵਾਰਸਾਂ ਨੇ ਕੋਈ ਆ ਕੇ ਦੁਕਾਨਦਾਰਾਂ ਨਾਲ ਝਗੜਾ ਕੀਤਾ, ਜਿਹੜਾ ਮੈਨੂੰ ਪਤਾ ਲੱਗਿਆ, ਤੇ ਉਹ ਤੇਰਾਂ ਜਿਹੜਿਆਂ ਦੇ ਸੱਟਾਂ ਲੱਗੀਆਂ ਉਹ ਦਾਖਲ ਨੇ ਤੇ ਕੋਈ ਹਵਾਈ ਫਾਇਰ ਬਾਰੇ ਵੀ ਖਬਰ ਲੱਗੀ। ਅਸੀਂ ਐਫ ਆਈ ਆਰ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਮੁਤਾਬਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਕਿਸੇ ਨੂੰ ਕੋਈ ਹਿਰਾਸਤ ਵਿੱਚ ਲਿਆ ਗਿਆ ਹੋਵੇ ਜਾਂ ਕੋਈ?
ਤੇ ਬਸ ਪੁਲਿਸ ਪਾਰਟੀਆਂ ਗਈਆਂ ਵੀਆਂ, ਐਫ ਆਈ ਆਰ ਦਰਜ ਕਰਨ ਲੱਗੇ ਆ। ਐਫ ਆਈ ਆਰ ਦਰਜ ਕਰਕੇ ਫਿਰ ਅਗਲੇ ਤੁਹਾਨੂੰ ਸਾਰੀ ਗੱਲ ਜਿਹੜੀ ਹੋਊਗੀ ਕਲੀਅਰ ਕਰ ਦਿੱਤੀ ਜਾਊਗੀ, ਕੀ ਵਜ੍ਹਾ ਸੀ, ਕੀ ਘਟਨਾ ਸੀ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਹਾਲੇ।
ਨਹੀਂ, ਹਜੇ ਨਹੀਂ ਪਤਾ ਲੱਗਿਆ, ਬਸ ਤਫਤੀਸ਼ ਦੌਰਾਨ ਪਤਾ ਲੱਗ ਜਾਂਦਾ ਜੀ। ਐਸ ਐਚ ਓ ਗਿਆ ਮੌਕੇ 'ਤੇ ਤੇ ਸਾਰੇ।
ਸਰ, ਉਸ ਦੀ ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਸਰ?
ਹਾਂ, ਉਹ ਪੁਲਿਸ ਆਉਂਦੇ ਆ, ਪਾਰਟੀਆਂ ਗਈਆਂ ਵੀਆਂ, ਉਹ ਰੇਡ ਕਰਨਗੇ, ਬੰਦਿਆਂ ਦੇ ਮਗਰ ਗਈਆਂ ਤੇ ਆਉਂਦੇ ਤੇ ਫਿਰ ਮੈਂ ਦੇਖ ਕੇ ਤੁਹਾਨੂੰ ਅੱਗੇ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਮੈਨੂੰ ਹਜੇ ਤੱਕ ਤਾਂ ਦੋ ਦੱਸੇ ਦੁਕਾਨਦਾਰ, ਬਾਕੀ ਦੇਖਦੇ, ਮੈਂ ਚੱਲਿਆ ਹੋਸਪਿਟਲ।